ਆਂਜਾ ਅਧਿਆਪਕ ਮੋਰਚੇ ਨੇ ਹਾਰੇ ਹੋਏ ਉਮੀਦਵਾਰ ਦੇ ਪੀਏ ਦੇ ਖਿਲਾਫ ਖੋਲਿਆ ਮੋਰਚਾ ਪੁਲਿਸ ਪ੍ਰਸ਼ਾਸਨ પાસે ਮਾਮਲਾ ਦਰਜ ਕਰਨ ਦੀ ਕੀਤੀ ਮੰਗ ਮਾਮਲਾ ਮਹਿਲਾ ਅਧਿਆਪਕ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਤੇ ਸਰਕਾਰੀ ਡਿਊਟੀ 'ਚ ਵਿਘਨ ਪਾਉਣ ਦਾ ਸਾਂਝਾ ਅਧਿਆਪਕ ਮੋਰਚਾ ਕਪੂਰਥਲਾ ਵੱਲੋਂ ਸਰਕਾਰੀ ਮਿਡਲ ਸਕੂਲ ਕਰਮਜੀਤ ਪੁਰਬੀਚ ਗੈਂਗवार ਤਰੀਕੇ ਨਾਲ ਐਂਟਰੀ ਕਰਦੇ ਹੋਏ 5 ਤੋਂ 6 ਅਨਸਰਾ ਵੱਲੋਂ ਜੋ ਕਿ ਸਕੂਲ ਦੇ ਰਜਿਸਟਰ ਅਤੇ ਸਕੂਲ ਵਿੱਚ ਔਰਤ ਅਧਿਆਪਕਾਂ ਨਾਲ ਗੈਰ ਕਾਨੂੰਨੀ ਢੰਗ ਨਾਲ ਫੋਟੋ ਕਿਚਵਾਉਣ ਅਤੇ ਸਕੂਲ ਨੂੰ ਚੱਕ ਕਰਨ ਦੀ ਧਮਕੀ ਦੇਣ ਦੀ ਕਾਨੂੰਨੀ ਹਰਕਤ ਨੂੰ ਲੈ ਕੇ ਸਖਤ ਸਟੈਂਡ ਦੇ ਚੱਲਦੇ ਸਾਂਝਾ ਅਧਿਆਪਕ ਮੋਰਚਾ ਦੀ ਇੱਕ ਵਿਸ਼ੇਸ਼ ਹੰਗਾਮੀ ਮੀਟਿੰਗ ਹੋਈ ਮੀਟਿੰਗ ਦੀ ਅਗਵਾਈ ਸਾਂਝੇ ਮੋਰਚੇ ਦੇ ਆਗੂ ਸੁਖਚੰਦ ਸਿੰਘ ਬਦਨ ਰਸ਼ਪਾਲ ਸਿੰਘ ਰੈਟ ਸੁਖਦੇਵਾਲ ਸਿੰਘ ਛੰਡ ਹਰਵਿੰਦਰ ਸਿੰਘ ਅਲੋਵਾਲ ਨਰੇਸ਼ ਕੋਹਲੀ ਇੰਦਰਜੀਤ ਸਿੰਘ ਆਦਿ ਦੀ ਅਗਵਾਈ ਵਿੱਚ ਹੋਈ ਮੀਟਿੰਗ ਵਿੱਚ ਸੁਲਤਾਨਪੁਰ ਲੋਧੀ ਦੇ ਹਲਕਾ ਇੰਚਾਰਜ ਸੱਜਨ ਚੀਮਾ ਵੱਲੋਂ ਸਕੂਲ ਵਿੱਚੋਂ ਸਫਾਰਸ਼ ਵਾਲੇ ਅਧਿਆਪਕ ਹੋਰ ਸਕੂਲਾਂ ਵਿੱਚ ਸ਼ਿਫਟ ਕਰਕੇ ਸਕੂਲ ਟੀਚਰ ਲੈਸ ਕਰਨ ਦਾ ਮਾਮਲਾ ਗੰਭੀਰਤਾ ਨਾਲ ਵਿਚਾਰਿਆ ਗਿਆ ਵਰਨਯੋਗ ਹੈ ਕਿ ਹਲਕੇ ਦੇ ਸਕੂਲ ਕਰਮਜੀਤਪੁਰ ਜੋ ਟੀਚਰ ਲੈਸ ਹੈ ਵਿਖੇ ਲੰਬੇ ਸਮੇਂ ਤੋਂ ਇੱਕ ਅਧਿਆਪਕ ਆਰਜੀ ਪ੍ਰਬੰਧ ਤੇ ਚਲਾ ਰਿਹਾ ਹੈ ਅਤੇ ਹੁਣ ਕੁਝ ਦਿਨ ਪਹਿਲਾਂ ਵਿਭਾਗ ਨੇ ਇੱਕ ਐਸੋਸੀਏਟ ਟੀਚਰ ਜੋ ਮਿਡਲ ਸਕੂਲ ਵਿੱਚ ਸੀ ਨੂੰ ਇਸ ਸਕੂਲ ਵਿੱਚ ਭੇਜਿਆ ਸੀ ਪਰ ਹਲਕਾ ਇਨਚਾਰਜ ਵੱਲੋਂ ਟੀਚਰ ਜੁਆਇਨ ਕਰਨ ਤੋਂ ਕੁਝ ਘੰਟੇ ਬਾਅਦ ਹੀ ਵਿਭਾਗ ਦੇ ਅਧਿਕਾਰੀਆਂ ਉੱਪਰ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ ਸੀ ਕਿ ਇਸ ਟੀਚਰ ਨੂੰ ਤੁਰੰਤ ਘੱਟ ਬੱਚਿਆਂ ਵਾਲੇ ਸਕੂਲ ਭੇਜ ਦਿੱਤਾ ਜਾਵੇ ਪਰ ਜਦ ਸਕੂਲ ਵਿੱਚ ਆਰਜੀ ਪ੍ਰਬੰਧ ਚਲਾ ਰਹੇ ਅਧਿਆਪਕ ਨੇ ਰਿਲੀਫ ਕਰਨ ਤੋਂ ਮਨ੍ਹਾ ਕਰ ਦਿੱਤਾ ਤਾਂ ਹਲਕਾ ਇਨਚਾਰਜ ਦੇ ਪੀਐਲ ਅਫਸਰਿਤ ਸੱਤ ਅੱਠ ਅਣਪਛਾਤੇ ਵਿਅਕਤੀ ਲੈ ਕੇ ਸਕੂਲ ਵਿੱਚ ਅਧਿਆਪਕ ਰਿਲੀਫ ਕਰਨ ਲਈ ਪੁੱਜ ਗਿਆ ਅਤੇ ਪੁਲੇਕੇ ਨਾਲ ਮਿਡਲ ਸਕੂਲ ਵਿੱਚ ਜਾ ਕੇ ਉੱਥੇ ਮੌਜੂਦ ਮਹਿਲਾ ਅਧਿਆਪਕਾ ਨਾਲ ਬਹਿਸ-ਬਾਜ਼ੀ ਕੀਤੀ ਅਤੇ ਸਕੂਲ ਰਿਕਾਰਡ ਦੀ ਫਰੋਲਾ ਫਰਾਲੀ ਕੀਤੀ ਅਤੇ ਅਧਿਆਪਕ ਵਰਗ ਦੀ ਸ਼ਾਨ ਖਿਲਾਫ ਲਫ਼ਜ਼ ਵਰਤੇ ਇਸ ਮੁੱਦੇ ਉੱਪਰ ਸਮੂਹ ਜਥੇਬੰਦੀਆਂ ਨੇ ਮਤਾ ਪਾਸ ਕਰਕੇ ਸਕੂਲ ਵਿੱਚ ਡਰ ਦਾ ਮਾਹੌਲ ਬਣਾਉਣ ਵਾਲੇ ਅੰਸਰਾ ਖਿਲਾਫ ਪਰਚਾ ਦਰਜ ਕਰਾਉਣ ਲਈ ਦਰਖਾਸਤ ਡੀਐਸਪੀ ਸੁਲਤਾਨਪੁਰ ਲੋਧੀ ਦੇ ਨਾਮ ਸੌਂਪੀ ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਕੇਐਸ ਕੋੜਾ ਦੀ ਵਿਸ਼ੇਸ਼ ਰਿਪੋਰਟ ਜਿੰਦਾਬਾਦ ਜਿੰਦਾਬਾਦ ਅਦੇ ਆਪੋ ਕੇਕਤਾ ਜਿੰਦਾਬਾਦ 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 ਗੁੰਡਾ ਕਰਦੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਕਰੇ ਗੁੰਡਾ ਕਰਦੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਫੋਟੋ ਖਿੱਚ ਲਈਏ ਕੋ ਫੋਟੋ ਸਰ ਜੀ ਕੋ ਦੰਗਾ ਬਹੁਤ ਕਿੰਨੋ ਚੌਕ ਕਰਦੇ ਹੋ ਜਿਹੜਾ ਪ੍ਰਦਰਸ਼ਨ ਕਰੇ ਉਸ ਸੰਬੰਧ ਵਿੱਚ ਮੇਰਾ ਨਾਮ ਹੈ ਸੁਖਚਾਨ ਬੱਧਨਾ ਮੈਂ ਗਵਰਨਮੈਂਟ ਟੀਚਰ ਜੂਨੀਅਨ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਤੇ ਸਰਕਾਰੀ ਐਲੀਮੈਂਟਰੀ ਸਕੂਲ ਫੌਜੀ ਕਲੋਨੀ ਦੇ ਵਿੱਚ ਹੈ টিਚਰ ਤੇ ਇਹ ਜਿਹੜੀ ਕੱਲ ਦੀ ਜਿਹੜੀ ਬਹੁਤ ਹੀ ਕਰਨ ਵਾਲੀ ਘਟਨਾ ਜਿਹੜੀ ਕੀਤੀ ਆ ਅਸੀਂ ਅੱਜ ਉਸ ਸੰਬੰਧ ਵਿੱਚ ਇਸ ਪਾਰਕ ਦੇ ਵਿੱਚ ਇਕੱਠੇ ਹੋਏ ਸੀਗੇ ਤਕਰੀਬਨ ਸਾਰੇ ਦੀ ਸਾਰੀ ਕਾਰਵਾਈ ਅਸੀਂ ਆਪਣੇ ਉੱਚ ਪਦਰੀ ਪੰਜਾਬ ਲੈਵਲ ਦੇ ਉੱਤੇ ਜਥੇਬੰਦੀਆਂ ਨਾਲ ਵੀ ਸਾਂਝ ਕਰ ਚੁੱਕੇ ਆ ਤੇ ਕਿਵੇਂ ਗੈਂਗਸਟਰ ਤਰੀਕੇ ਦੇ ਨਾਲ ਸਾਡੇ ਸਕੂਲਾਂ ਦੇ ਵਿੱਚ ਇਹ ਅਣਪਛਾਤੇ ਵਿਅਕਤੀ ਕੋਸ਼ ਨਾਲ ਲੈ ਕੇ ਇਹ ਸੱਜਣ ਸਿੰਘ ਦਾ ਪੀਏ ਲਾਪ੍ਰਿਸ ਸਿੰਘ ਇਹ ਦਾਖਲ ਹੋਇਆ ਜਦ ਕਿ ਇਹੋ ਜੀ ਇਹਦੇ ਕੋਲ ਕੋਈ ਅਧਿਕਾਰ ਨਹੀਂ ਕਿ ਸਕੂਲ ਦੇ ਵਿੱਚ ਜਾ ਕੇ ਸਕੂਲ ਦੇ ਰਿਕਾਰਡ ਨਾਲ ਛੇੜਛਾੜ ਕਰੇ ਉੱਥੇ ਜਾ ਕੇ ਜਿਹੜੀ ਮਹਿਲਾ ਅਧਿਆਪਕ ਸੀਗੀ ਉਹਨੂੰ ਇਹ ਗੱਲ ਕਹੀ ਗਈ ਵੀ ਸਾਡੇ ਨਾਲ ਫੋਟੋ ਖਿਚਵਾ ਜਿਸ ਦਾ ਕਰਕੇ ਉਹਨੇ ਵਿਰੋਧ ਵੀ ਕੀਤਾ ਪਰ ਉਹਦੇ ਨਾਲ ਜ਼ਬਰਦਸਤੀ ਕੀਤੀ ਗਈ ਤੇ ਉਹਨੂੰ ਫੋਟੋ ਕਚਵਾਉਣ ਲਈ ਮਜਬੂਰ ਕੀਤਾ ਗਿਆ ਸੋ ਇਸ ਜਿਹੜੀ ਘਟਨਾ ਦੇ ਨਾਲ ਸਾਡਾ ਜਿੰਨਾ ਵੀ ਸਮੁੱਚਾ ਅਧਿਆਪਕ ਵਰਗ ਆ ਉਹਨਾਂ ਦੇ ਮਨ ਦੇ ਉੱਤੇ ਬੜੀ ਥੇਸ ਪਹੁੰਚੀ ਆ ਤੇ ਸਹਿਮ ਪਾਇਆ ਜਾ ਰਿਹਾ ਕਿ ਸਾਡੇ ਦੁਆਰਾ ਚੁਣੇ ਗਏ ਹੀ ਲੋਕ ਅਜੇ ਤਾਂ ਕਹਿ ਲਿਏ ਕਿ ਸੱਜਣ ਸਿੰਘ ਦੀ ਮਨਮਾਇਦੇ ਵੀ ਨੇ ਹਨ ਪਰ ਜੇ ਸਰਕਾਰ ਨੇ ਇਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਵੀ ਦਿੱਤੀ ਹੈ ਇੱਕ ਇਹਨਾਂ ਦਾ ਮੇਨ ਫਰਜ ਬਣਦਾ ਹੈ ਕਿ ਸਕੂਲਾਂ ਨੂੰ ਪਰਣਾ ਸਕੂਲਾਂ ਦੇ ਵਿੱਚ ਜਿਹੜਾ ਬੱਚਿਆਂ ਦੇ ਵਿਦਿਆਰਥੀ ਨੂੰ ਮੁੱਖ ਰੱਖਦੇ ਹੋਏ ਇਕੱਲਾ ਇਕੱਲਾ ਟੀਚਰ ਸਕੂਲ ਦੇ ਵਿੱਚ ਪਹੁੰਚਾਉਣਾ ਬੜੀ ਭਲੀ ਭਾਂਤੇ ਜਾਣਦੇ ਹਨ ਕਿ ਇਸ ਖਾਲੀ ਸਕੂਲ ਦੇ ਵਿੱਚ ਜਿਹੜਾ ਟੀਚਰ ਦਿੱਤਾ ਗਿਆ ਉਹਨੂੰ ਚੁੱਕਣਾ ਬੜਾ ਔਖਾ ਪਰ ਫੇਰ ਵੀ ਪੋਲਿਟਿਕਲ ਆਧਾਰ ਦੇ ਉੱਤੇ ਹਰ ਇੱਕ ਟੀਚਰ ਨੂੰ ਜਿਹੜਾ ਹੈਗਾ ਮਜਬੂਰ ਕੀਤਾ ਗਿਆ ਕਿ ਉਹਨੂੰ ਰਿਲੀਵ ਕਰੋ ਜੇਕਰ ਉਹਨਾਂ ਨੇ ਰਿਲੀਵ ਨਹੀਂ ਕੀਤਾ ਤੇ ਗੁੰਡਾਗਰਦੀ ਤਰੀਕੇ ਦੇ ਨਾਲ ਸਕੂਲ ਦੇ ਵਿੱਚ ਐਂਟਰੀ ਕਰਕੇ ਉਹਨੂੰ ਮਾਰਨ ਦੀ ਮਨਸ਼ਾ ਦੇ ਨਾਲ ਕੁੱਟਣ ਦੀ ਮਨਸ਼ਾ ਨਾਲ ਇਹ ਜਿਹੜੀ ਕਾਰਵਾਈ ਕੀਤੀ ਆ ਤੇ ਉਹ ਰਜਿਸਟਰ ਦੇ ਨਾਲ ਜਿਹੜੀ ਛੇੜਛਾੜ ਕੀਤੀ ਆ ਅਸੀਂ ਪੂਰ ਜੋਰ ਮੰਗ ਕਰਦੇ ਆ ਪ੍ਰਸ਼ਾਸਨ ਕੋ ਕਿ ਇਹਨਾਂ ਦੇ ਉੱਤੇ ਜਿਹੜੇ ਪਰਚੇ ਦਰਜ ਕੀਤੇ ਜਾਣ ਜੇਕਰ ਅਜਿਹਾ ਪ੍ਰਸ਼ਾਸਨ ਸਰਕਾਰ ਦੇ ਦਬਾਅ ਤਹਿਤ ਜਾਂ ਇਹਨਾਂ ਦੇ ਦਬਾਅ ਤਹਿਤ ਨਹੀਂ ਕਰਦਾ ਤਾਂ ਜਿਹੜੀਆਂ ਸਮੂਚੀਆਂ ਸਾਡੀਆਂ ਜਥੇਬੰਦੀਆਂ ਉਹ ਆਪਣੇ ਜਿਹੜਾ ਸੰਘਰਸ਼ ਨੂੰ ਹੋਰ ਤਿੱਖਾ ਕਰਦੇ ਹੋਏ ਇਹ ਪੁਤਲਾ ਫੂਕੂ ਵੀ ਪ੍ਰੋਗਰਾਮ ਕੀਤਾ ਜਾਏਗਾ ਤੇ ਆਉਣ ਵਾਲੇ ਸਮੇਂ ਤੱਕ ਜਿੰਨਾ ਚਿਰ ਤੱਕ ਸਾਨੂੰ ਨਿਆਂ ਨਹੀਂ ਦਿੱਤਾ ਜਾਂਦਾ ਉਹ ਸਾਡੀ ਜਿਹੜੀ ਕਾਲ ਆ ਪੰਜਾਬ ਲੈਵਲ ਤੇ ਵੀ ਦਿੱਤੀ ਜਾਊਗੀ ਤੇ ਇਹ ਸਾਰੇ ਜ਼ਿਲ੍ਹੇ ਦੇ ਵਿੱਚ ਜੇਕਰ ਇਹ ਮਾਹੌਲ ਵਿਗੜਦਾ ਉਹਦਾ ਜ਼ਿੰਮੇਵਾਰ ਜਿਹੜਾ ਇਹ ਸੱਜਣ ਸਿੰਘ ਚੀਮਾ ਤੇ ਇਹਨਾਂ ਦੀ ਟੀਮ ਹੋਏਗੀ। ਬਜੀ ਪ੍ਰਦਰਸ਼ਨ ਕਿਸਮਤ ਕਰਦੇ। ਅੱਜ ਕਪੂਰਥਲੇ ਜ਼ਿਲ੍ਹੇ ਦੀਆਂ ਸਮੂਚੀਆਂ ਜਥੇਬੰਦੀਆਂ ਸੁਲਤਾਨਪੁਰ ਲੋਧੀ ਵਿਖੇ ਇਕੱਤਰ ਹੋਈਆਂ। ਜਿਹੜਾ ਮਸਲਾ ਵਾ ਉਹ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਕਾਫੀ ਗੰਭੀਰ ਰੂਪ ਧਾਰਦਾ ਜਾ ਰਿਹਾ ਸੀ ਜਿਸ ਤਰ੍ਹਾਂ ਪੰਜਾਬ ਸਰਕਾਰ ਸਿਹਤ ਤੇ ਸਕੂਲਾਂ ਸਿੱਖਿਆ ਨੂੰ ਲੈ ਕੇ ਸੱਤਾ ਵਿੱਚ ਆਈ ਸੀ ਕਿ ਅਸੀਂ ਸਾਡੀ ਸਰਕਾਰ ਆਉਣ ਤੇ ਅਸੀਂ ਸਿੱਖਿਆ ਤੇ ਸਿਹਤ ਵਾਲਾ ਜਿਹੜਾ ਵਾ ਉਹ ਇੱਕ ਮਾਡਲ ਸੂਬਾ ਪੰਜਾਬ ਨੂੰ ਬਣਾ ਦਾਂਗੇ ਤੇ ਸਾਡੇ ਜ਼ਿਲ੍ਹੇ ਵਿੱਚ ਕੀ ਪੂਰੇ ਪੰਜਾਬ ਵਿੱਚ ਵੀ ਅੱਜ ਅਧਿਆਪਕਾਂ ਦੀ ਜਿਹੜੀ ਆ ਬਹੁਤ ਵੱਡੀ ਘਾਟ ਰੜਕ ਰਹੀ ਆ ਪ੍ਰਾਇਮਰੀ ਸਕੂਲਾਂ ਵਿੱਚ ਲਗਭਗ 25000 ਜਿਹੜੀ ਪੋਸਟਾਂ ਉਹ ਖਾਲੀ ਪਈ ਆ ਤੇ ਪਿਛਲੇ ਸਮੇਂ ਵਿੱਚ ਸਾਰੇ ਪੰਜਾਬ ਦੀ ਜਥੇਬੰਦੀਆਂ ਨੇ ਉਪਰਾਲਾ ਕੀਤਾ ਸੀ ਕਿ ਜਿਹੜੇ ਅਧਿਆਪਕ ਸਰਕਾਰ ਨੇ ਪੱਕੇ ਕੀਤੇ ਆ ਉਹ ਪ੍ਰਾਇਮਰੀ ਸਕੂਲਾਂ ਵਿੱਚ ਭਰਤੀ ਕੀਤੇ ਸੀ ਤਨਖਾਹ ਉਹਨਾਂ ਨੂੰ ਪ੍ਰਾਇਮਰੀ ਸਕੂਲਾਂ ਵਿੱਚੋਂ ਦਿੱਤੀ ਜਾ ਰਹੀ ਸੀ ਸਾਡੇ ਪ੍ਰਾਇਮਰੀ ਕਾਟਰ ਵਿੱਚੋਂ ਦਿੱਤੀ ਜਾ ਰਹੀ ਸੀ ਪਰ ਉਹਨਾਂ ਵਿੱਚੋਂ ਕੁਝ ਅਧਿਆਪਕ ਮਿਡਲ ਤੇ ਹਾਈ ਸਕੂਲਾਂ ਵਿੱਚ ਕੰਮ ਕਰ ਰਹੇ ਸੀ ਤਾਂ ਉਹਨਾਂ ਨੂੰ ਮਾਨਯੋਗ ਹਾਈ ਕੋਰਟ ਦੇ ਦਿਸ਼ਾ-ਨਿਰਦੇਸ਼ਾਂ ਤਹਿਤ ਪ੍ਰਾਇਮਰੀ ਸਕੂਲਾਂ ਵਿੱਚ ਸ਼ਿਫਟ ਕਰਨਾ ਸੀ ਤੇ ਸੁਲਤਾਨਪੁਰ ਲੋਧੀ ਵਿੱਚ ਜੋ ਹਾਲਾਤ ਬਣੇ ਕਿ ਜਦੋਂ ਇਹਨਾਂ ਦੇ ਆਪਕਾਂ ਨੂੰ ਪ੍ਰਾਇਮਰੀ ਸਕੂਲਾਂ ਦੇ ਵਿੱਚ ਜਿੱਥੇ ਕੋਈ ਵੀ ਅਧਿਆਪਕ ਜਿਹੜੇ ਸਕੂਲਾਂ ਵਿੱਚ ਨਹੀਂ ਸੀ ਉੱਥੇ ਸ਼ਿਫਟ ਕਰਨ ਲਈ ਆਰਡਰ ਕੱਢੇ ਗਏ ਮਾਨਯੋਗ ਸਾਡੇ ਅਫਸਰਾਂ ਵੱਲੋਂ ਤਾਂ ਇੱਥੋਂ ਦੇ ਵਿਧਾਇਕ ਜਿਹੜੇ ਹੈਗੇ ਆ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਦੇ ਸੱਜਣ ਸਿੰਘ ਚੀਮਾ ਤੇ ਉਹਨਾਂ ਦੀ ਟੀਮ ਵੱਲੋਂ ਸਿੱਧੇ ਰੂਪ ਵਿੱਚ ਇਸ ਵਿੱਚ ਦਖਲਦਗੀ ਕੀਤੀ ਗਈ ਤੇ ਬਹੁਤ ਸਾਰੇ ਜਿਹੜੇ ਸਕੂਲ ਜਿੱਥੇ ਲਗਭਗ 2.2 200 ਬੱਚਾ ਵਾ ਤੇ ਸਕੂਲਾਂ ਵਿੱਚ ਇੱਕ ਅਧਿਆਪਕ ਪੜਾ ਰਿਹਾ ਉਹਨਾਂ ਸਕੂਲਾਂ ਦੇ ਵਿੱਚ ਇਹਨਾਂ ਦੇ ਆਪਕਾ ਨੂੰ ਨਹੀਂ ਜਾਣ ਦਿੱਤਾ ਗਿਆ ਜੋ ਕੁਝ ਅਧਿਆਪਕ ਜਿਹੜੇ ਉਹਨਾਂ ਦੇ ਚਿਹਤੇ ਸਨ ਤੇ ਇਸੇ ਤਰ੍ਹਾਂ ਦਾ ਵਰਤਾਰਾ ਕੱਲ ਕਰਮਜੀਤਪੁਰ ਵਿੱਚ ਵਾਪਰਿਆ ਜਿੱਥੇ ਜਿਹੜਾ ਸਕੂਲ ਟੀਚਰਲੈਸ ਆ ਜਿੱਥੇ ਇੱਕ ਵੀ ਅਧਿਆਪਕ ਕੰਮ ਨਹੀਂ ਕਰ ਰਿਹਾ ਉਹ ਸਕੂਲ ਵਿੱਚ ਜਦੋਂ ਇੱਕ ਅਧਿਆਪਕਾ ਦੀ ਉੱਥੇ ਇਹਨਾਂ ਨੇ ਟਰਾਂਸਫਰ ਕੀਤੀ ਬਦਲੀ ਕੀਤੀ ਮਾਨਜੋਗ ਹਾਈ ਕੋਰਟ ਦੇ ਜਿਹੜੇ ਦਿਸ਼ਾ ਨਿਰਦੇਸ਼ ਤਹਿਤ ਤਾਂ ਇਹਨਾਂ ਦੀ ਟੀਮ ਵੱਲੋਂ ਹਲਕਾਚਾਰ ਦੀ ਟੀਮ ਵੱਲੋਂ ਉਸ ਅਧਿਆਪਕਾਂ ਨੂੰ ਉੱਥੋਂ ਜਿਹੜਾ ਵਾ ਜੁਆਇਨ ਕਰਾ ਕੇ ਤੁਰੰਤ ਰਿਲੀਵ ਕਰਨ ਲਈ ਜਿਹੜੇ ਸਾਡੇ ਅਫਸਰ ਸਾਹਿਬਾਨ ਤੇ ਪ੍ਰੈਸ਼ਰ ਪਾਇਆ ਗਿਆ ਤੇ ਉਹਦੇ ਆਰਡਰ ਕਰਾਏ ਗਏ ਪਰੰਤੂ ਉਸ ਸਕੂਲ ਦੇ ਜਿਹੜੇ ਅਧਿਆਪਕ ਆਰਜੀ ਤੌਰ ਤੇ ਜਿਹੜੇ ਉਸੇ ਕੰਮ ਕਰ ਰਹੇ ਸੀ ਜਦੋਂ ਉਹਨਾਂ ਨੇ ਨਾ ਕਰਤੀ ਉਸ ਅਧਿਆਪਕਾਂ ਨੂੰ ਰਿਲੀਵ ਕਰਨ ਤੇ ਫਰਕ ਕਰਨ ਤੇ ਤਾਂ ਸੱਜਣ ਸਿੰਘ ਟੀਮਾ ਜੀ ਦੇ ਜਿਹੜੇ ਪੀਏ ਆਪਣੇ ਆਪ ਨੂੰ ਕਹਾਉਂਦੇ ਲਾਹਵ੍ਰੀਤ ਸਿੰਘ ਉਹ ਕੁਝ 7-8 ਬੰਦਿਆਂ ਨੂੰ ਨਾਲ ਉਸ ਅਧਿਆਪਕ ਨਾਲ ਲੜਨ ਦੇ ਮੂਡ ਵਿੱਚ ਕਿ ਤੂੰ ਸਾਡੀ ਆਖਿਆ ਕਿਉਂ ਨਹੀਂ ਮੰਨਿਆ ਉਹ ਸਕੂਲ ਦੇ ਵਿੱਚ ਗਏ ਉਹ ਸਕੂਲ ਵਿੱਚ ਜਾ ਕੇ ਮਿਡਲ ਸਕੂਲ ਦੇ ਵਿੱਚ ਜਿੱਥੇ ਇੱਕ ਲੇਡੀ ਟੀਚਰ ਕੰਮ ਕਰ ਰਹੀ ਸੀ ਉਸ ਨਾਲ ਜਾ ਕੇ ਗਲਤ ਵਿਹਾਰ ਕੀਤਾ ਸਕੂਲ ਦੇ ਜਿਹੜਾ ਰਿਕਾਰਡ ਆ ਉਸ ਨਾਲ ਛੇੜਛਾੜ ਕੀਤੀ ਤੇ ਜੋ ਕਿ ਸਕੂਲ ਦੀ ਜਿਹੜੀ ਚੈਕਿੰਗ ਆ ਉਹ ਜਾਂ ਤਾਂ ਸਾਡੀ ਪੰਚਾਇਤ ਕਰ ਸਕਦੀ ਆ ਜਾਂ ਕੋਈ ਚੁਣਿਆ ਹੋਇਆ ਵਿਧਾਇਕ ਜਾਂ ਸਾਡੇ ਅਫਸਰ ਕਰ ਸਕਦੇ ਆ ਤੇ ਅੱਜ ਜਿਹੜਾ ਅਸੀਂ ਇੱਥੇ ਮੀਟਿੰਗ ਰੱਖੀ ਆ ਉਸ ਦਾ ਮੇਨ ਮੰਤਬਾ ਹੀ ਆ ਕਿ ਇਹੋ ਜਿਹੇ ਵਿਅਕਤੀ ਇਹੋ ਜਿਹੇ ਲੋਕ ਜਿਨ੍ਹਾਂ ਨੂੰ ਕੋਈ ਜਾਣਦਾ ਹੀ ਨਹੀਂ ਉਹ ਜਿੰਨਾਂ ਸਕੂਲਾਂ ਵਿੱਚ ਜਾਣਗੇ ਲੇਡੀ ਸਟਾਫ ਸਾਡਾ ਉੱਥੇ ਉਸੀ ਜਾ ਕੇ ਬਲੱਡ ਬਾਜੀ ਦਾ ਮਾਹੌਲ ਕ੍ਰੀਏਟ ਕਰਨਗੇ ਤਾਂ ਉਸ ਨੂੰ ਰੋਕਣ ਲਈ ਅੱਜ ਜ਼ਿਲ੍ਹੇ ਦੀਆਂ ਸਮੂਚੀਆਂ ਜਥੇਬੰਦੀਆਂ ਇਕੱਤਰ ਹੋਈਆਂ ਕਿ ਇਹਨਾਂ ਜਿਹੜੇ ਵਿਅਕਤੀ ਉੱਥੇ ਗਏ ਜਿਨ੍ਹਾਂ ਨੇ ਜਾ ਕੇ ਉਸ ਲੇਡੀ ਅਧਿਆਪਕਾ ਨਾਲ ਦੁਰਵਿਹਾਰ ਕੀਤਾ ਉੱਥੇ ਕਾਫੀ ਮਤਲਬ ਕਿ ਮਿਸਬੀਹਵੀ ਕੀਤਾ ਤੇ ਸਕੂਲ ਦੇ ਰਕਾਰਡ ਨਾਲ ਛੇੜਛਾੜ ਕੀਤੀ ਉਹਨਾਂ ਅਨਸਰਾਂ ਵਿਰੁੱਧ ਜਿਹੜਾ ਅੱਜ ਸਮੂਚੀਆਂ ਜਥੇਬੰਦੀਆਂ ਡੀਐਸਪੀ ਸਾਹਿਬ ਨੂੰ ਮਿਲ ਕੇ ਮੰਗ ਪੱਤਰ ਦੇ ਰਹੀਆਂ ਕਿ ਉਹਨਾਂ ਅਸਰਾਂ ਉੱਪਰ ਜਿਹੜਾ ਉਹ ਕਾਰਵਾਈ ਕੀਤੀ ਜਾਵੇ ਉਹਨਾਂ ਵਿਰੋਧ ਪਰਚਾ ਦਰਜ ਕੀਤਾ ਜਾਵੇ ਇਹ ਤੁਸੀਂ ਸੱਜਣ ਜੀ ਜਾਰੀ ਜਿਹੜੇ ਹੁਣ ਚਾਹਦੇ ਆਪਣੇ ਸੋਚ ਲਵੋ ਉਹਨਾਂ ਦੇ ਧਿਆਨ ਵਿੱਚ ਇਹ ਮਸਲਾ ਕਾਫੀ ਦੇਰ ਦਾ ਹੈਗਾ ਕਿ ਜਿਹੜੇ ਸਕੂਲ ਖਾਲੀ ਪਏ ਸਾਡੇ ਉਹਨਾਂ ਸਕੂਲਾਂ ਦੇ ਵਿੱਚ ਜਿਹੜੇ ਅਧਿਆਪਕੋ ਭੇਜੇ ਜਾਣ ਉਹ ਜਿੱਥੋਂ ਵੀ ਕਿਤੇ ਅਧਿਆਪਕ ਵਾਧੂ ਬੈਠੇ ਉਹਨਾਂ ਨੂੰ ਭੇਜਿਆ ਜਾਵੇ ਜਾਂ ਜਿਹੜੇ ਸਾਡੇ ਮਿਡਲ ਹਾਈ ਸਕੂਲਾਂ ਚ ਅਧਿਆਪਕ ਬੈਠੇ ਸੀ ਜਿਹੜੇ ਵਾਪਸ ਥੱਲੇ ਆਉਣੇ ਆ ਸਰਕਾਰ ਦੀਆਂ ਤੇ ਹਾਈ ਕੋਰਟ ਦੇ ਇਨਦੇਸ਼ਾਨ ਨਿਰਦੇਸ਼ਾਂ ਤਹਿਤ ਉਹਨਾਂ ਨੂੰ ਉਹਨਾਂ ਜਿਹੜੇ ਸਕੂਲਾਂ ਵਿੱਚ ਭੇਜਿਆ ਜਾਵੇ ਤੇ ਬਹੁਤ ਸਾਰੇ ਜਿਹੜੇ ਅਧਿਆਪਕੋ ਚਲੇ ਵੀ ਗਏ ਪਰ ਕੁਝ ਦੇ ਆਪਕ ਜਿਹੜੇ ਜਿਨ੍ਹਾਂ ਨਾਲ ਇਹਨਾਂ ਦੀ ਕੋਈ ਸਾਂਝ ਹੋਊਗੀ ਉਹਨਾਂ ਤੇ ਆਪਕਾਂ ਨੂੰ ਉਹਨਾਂ ਸਕੂਲਾਂ ਵਿੱਚ ਭੇਜਣ ਤੋਂ ਇਹ ਲਗਾਤਾਰ ਟਾਲਮਟੋਲ ਕਰ ਰਹੇ ਆ ਤੇ ਜਿਸ ਕਰਕੇ ਜੜੀਆਂ ਸਮੂਚੀਆਂ ਜਥੇਬੰਦੀਆਂ ਉਹ ਪਹਿਲਾਂ ਵੀ ਡੀਓ ਸਾਹਿਬ ਬੀਪੀਓ ਸਾਹਿਬ ਸਾਰਿਆਂ ਨੂੰ ਮਿਲ ਕੇ ਆਪਣੇ ਮੰਗ ਪੱਤਰ ਭੇਜ ਚੁੱਕੀਆਂ ਕਿ ਜਿਹੜੇ ਸਕੂਲ ਸਾਡੇ ਖਾਲੀ ਪਏ ਆ ਅੱਜ 7-7 ਸਾਲ ਹੋ ਗਏ ਸਾਡੇ ਸਕੂਲ ਖਾਲੀ ਪਏ ਪਹਿਲੀ ਦਾਕ ਬੱਚਾ ਅੱਜ 7ਵੀਂ ਕਲਾਸ ਬਿਨਾ ਪੜੇ ਚਲਾ ਗਿਆ ਤਾਂ ਅੱਗੇ ਜਾ ਕੇ ਉਹ ਸਮਾਜ ਵਿੱਚ ਉਹ ਕਿਸ ਤਰ੍ਹਾਂ ਚਿਰੂਗਾ ਉਹ ਆਪਾਂ ਸਭ ਜਾਣਦੇ ਆ ਸੋ ਇਸ ਕਰਕੇ ਮੁੱਦਾ ਕੋਈ ਸਾਡੀਆਂ ਕੋਈ ਜਥੇਬੰਦੀਆਂ ਦੀ ਕੋਈ ਵਿੱਤੀ ਮੰਗਾਂ ਦਾ ਨਹੀਂ ਹੈਗਾ ਅਸੀਂ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਪੜਦੇ ਜਿਹ ਗਰੀਬ ਘਰਾਂ ਦੇ ਬੱਚੇ ਆ ਜਿਹੜੇ ਲੋੜਵੰਦ ਬੱਚੇ ਆ ਜਿਹੜੇ ਤੇ ਚਾਰ ਪੈਸੇ ਜਿਹਦੇ ਕਹੇਗੇ ਉਤੇ ਪ੍ਰਾਈਵੇਟ ਸਕੂਲ ਵਿੱਚ ਆਉਦੇ ਬੱਚੇ ਪੜਾ ਲੂਗਾ ਪਰ ਜਿਹੜੇ ਸਾਡੇ ਸਕੂਲਾਂ 'ਚ ਬੱਚੇ ਆਉਂਦੇ ਆ ਉਹ ਉਹੀ ਬੱਚੇ ਆਉਂਦੇ ਆ ਜਿਨ੍ਹਾਂ ਦੇ ਮਾਪਿਓ ਜਿਹੜੇ ਤੇਹਾੜੀਦਾਰ ਜਾਂ ਬਹੁਤ ਹੀ ਗਰੀਬ ਘਰਾਂ ਦੇ ਆ ਉਹਨਾਂ ਬੱਚਿਆਂ ਦੇ ਵਾਸਤੇ ਅੱਜ ਇਸ ਤੇ ਕਤਰ ਹੋਇਆ ਕਿ ਸਕੂਲਾਂ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਨਾ ਕੀਤੀ ਜਾਵੇ ਸਕੂਲਾਂ ਦੇ ਵਿੱਚ ਜੋ ਵਿਭਾਗ ਜੋ ਸਿਸਟਮ ਨੂੰ ਚਲਾ ਰਿਹਾ ਵਾ ਜਿੱਥੇ ਲੋੜ ਉੱਥੇ ਤੇ ਜਾਵਕ ਭੇਜ ਰਿਹਾ ਉਸ ਚੀਜ਼ ਨੂੰ ਵਿਭਾਗ ਤੇ ਰਹਿਣ ਦਾ ਤਕਾਵੇ ਉਸ ਦੇ ਵਿੱਚ ਜਿਹੜੀ ਰਾਜਨੀਤਿਕ ਦਖਲਅੰਦਾਜ਼ੀ ਉਹ ਨਾ ਕੀਤੀ ਜਾਵੇ ਜੇਕਰ ਤੁਹਾਡੀ ਇਹ ਮੰਗ ਨਹੀਂ ਮੰਨੀ ਜਾਂਦੀ ਤਾਂ ਤੁਹਾਡਾ ਐਕਸ਼ਨ ਪਲਾਨ ਅਗਲੀ ਜਿਹੜੀ ਸਾਡੀ ਰੂਪਰੇਖਾ ਸੀ ਜੇਕਰ ਅੱਜ ਅਸੀਂ ਡੀਐਸਪੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਨੂੰ ਜਾ ਰਹੇ ਹਾਂ ਜੇਕਰ ਸਾਡੀ ਮੰਗ ਨਹੀਂ ਪੂਰੀ ਹੁੰਦੀ ਤਾਂ ਆਉਣ ਵਾਲੇ ਸਮੇਂ ਵਿੱਚ ਜਥੇਬੰਦੀਆਂ ਦੀ ਦੁਬਾਰਾ ਮੀਟਿੰਗ ਕੱਲ ਕਰਕੇ ਸultanpur ਦੇ ਵਿੱਚ ਇੱਕ ਇਹੋ ਜਿਹਾ ਮਾਹੌਲ ਬਣਾ ਦਾਂਗੇ ਕਿ ਪੂਰੇ ਪੰਜਾਬ ਨੂੰ ਇੱਥੇ ਔਨਲੀ ਮਜਬੂਰ ਕਰਦਾਂਗੇ ਪੂਰੇ ਪੰਜਾਬ ਦਾ ਅਧਿਆਪਕ ਵਰਗ ਸultanpur ਦੀਆਂ ਸੜਕਾਂ ਦੇ ਨਿਤਰੂਗਾ ਜੇਕਰ ਇਹਨਾਂ ਅੰਸਰਾਂ ਵਿਰੁੱਧ ਜਿਹੜੀ ਉਹ ਕਾਰਵਾਈ ਨਾ ਕੀਤੀ ਗਈ। ਸੋਰੀ ਜੀ ਆਜ਼ਾਦਪੁਰ ਤੋਂ ਬਿਨਾਂ ਤੁਸੀਂ ਜਾ ਕੇ ਕਾਰਨਾ ਦੇ ਦਿੱਤਾ। ਦੇਖੋ ਇੱਕ ਰਾਈਟ ਟੂ ਇਨਫੋਰਮੇਸ਼ਨ ਐਕਟ ਤਹਿਤ ਅਸੀਂ ਕਿਤੇ ਵੀ ਆਮ ਪਬਲਿਕ ਦਾ ਬੰਦਾ ਕੋਈ ਵੀ ਜਾ ਕੇ ਕਿਤੇ ਵੀ ਇਨਫੋਰਮੇਸ਼ਨ ਲੈ ਸਕਦਾ। ਉਦੇ ਤਹਤੀ ਇਹ ਸਕੂਲ ਚ ਗਏ ਸੀ ਕਿ ਆਪਣਾ ਰਿਕਾਰਡ ਦੋ ਸਾਡੇ ਕੋ ਐਪਲੀਕੇਸ਼ਨ ਲਓ ਠੀਕ ਹੈ ਜੀ ਤੇ ਉੱਥੇ ਜਿਹੜੇ ਮੈਡਮ ਸੀ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਉਧਰ ਹੀ ਦੇਖ ਲਓ ਕਿ ਇੱਥੇ ਕਿੰਨੇ ਟੀਚਰ ਆ ਕਿੰਨੇ ਟੀਚਰ ਆ ਤੇ ਮੈਂ ਉਹਨਾਂ ਨੂੰ ਜਦੋਂ ਪੁੱਛਿਆ ਕਿ ਇੱਥੇ ਟੋਟਲ ਕਿੰਨੇ ਟੀਚਰ ਹਨ ਨੇ ਕਿਹਾ ਇੱਥੇ 4 ਟੀਚਰ ਨੇ ਜਿਨ੍ਹਾਂ ਵਿੱਚੋਂ ਮੌਕੇ ਦੇ ਉੱਤੇ ਸਿਰਫ ਇੱਕ ਟੀਚਰ ਸੀ ਇੱਕ ਉਹਨਾਂ ਵਿੱਚੋਂ ਟੀਚਰ 8 ਦਿਨਾਂ ਤੋਂ ਇਲੈਕਸ਼ਨ ਡਿਊਟੀ ਤੇ ਸੀ ਤੇ ਉਸੇ ਤਹਤੀ ਮੈਂ ਇਹਨਾਂ ਦੇ ਜੋ ਵੀ ਸੀਨੀਅਰ ਅਫਸਰ ਆ ਉਹਨਾਂ ਨੂੰ ਦੱਸਿਆ ਉਥੇ ਪ੍ਰੋਪਰ ਜਾਂਚ ਕੀਤੀ ਜਾਵੇ ਪਰ ਜਿਹੜੇ ਇਹਨਾਂ ਨੇ ਝੂਠੇ ਉਥੇ ਰੋਪ ਰੋਪ ਲਾਏ ਆ ਮੇਰੇ ਉੱਤੇ ਤੇ ਉਥੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਇਹਨਾਂ ਕੋਲ ਹੀ ਡੀਵੀਆਰ ਆ ਠੀਕ ਹੈ ਜੀ ਇਹ ਆਪ ਹੀ ਸੀਨੀਅਰ ਅਫਸਰ ਇਹਨਾਂ ਦੇ ਜਾਣ ਉਹ ਡੀਵੀਆਰ ਚੈੱਕ ਕਰਨ ਤੇ ਉਹਨਾਂ ਵਿੱਚ ਇਹ ਵੀ ਜ਼ਰੂਰ ਚੈੱਕ ਕਰਨ ਕਿ ਡੀਵੀਆਰਾਂ ਦੇ ਵਿੱਚ ਇਹ ਟੀਚਰ ਕਿੰਨੇ ਵਜੇ ਆਉਂਦੇ ਆ ਤੇ ਉਥੋਂ ਕਿੰਨੇ ਵਜੇ ਜਾਂਦੇ ਆ ਇਹਦੀ ਪ੍ਰੋਪਰ ਜਾਂਚ ਕੀਤੀ ਜਾਵੇ ਠੀਕ ਹੈ ਜੀ ਤੇ ਇਹਨਾਂ ਦੇ ਸੀਨੀਅਰ ਅਫਸਰ ਹੀ ਕਰਨ ਤੇ ਅਸੀਂ ਇਹਦੇ ਵਿੱਚ ਕੋਈ ਖਾਸ ਇੰਟਰਫੇਅਰ ਨਹੀਂ ਕਰਨਾ ਚਾਹੁੰਦੇ ਇੱਕ ਆਮ ਨਾਗਰਿਕ ਦੇ ਤੌਰ ਤੇ ਮੈਂ ਕਿਤੇ ਵੀ ਜਾ ਸਕਦਾ ਕਿਸੇ ਵੀ ਸਕੂਲ ਦੇ ਬਾਹਰ ਨਹੀਂ ਲਿਖਿਆ ਇੱਥੇ ਆਮ ਪਬਲਿਕ ਦਾ ਆਣਾ ਮਨਾ ਹੈ ਪਰ ਉਹਨਾਂ ਵੱਲੋਂ ਰੋਕ ਰਿਆ ਜਾ ਰਿਹਾ ਕਿ ਮੈਡਮ ਜਿਹੜੀ ਸੀਗੇ ਬੱਲੇ ਸੀਗੇ ਉਹਨੂੰ ਹਸਪੀਟਲ ਕਰਕੇ ਉਹ ਫਿਰ ਉਹਨਾਂ ਦਾ ਟੈਸਟ ਕਰ ਦਿੱਤਾ ਗਿਆ ਦੇਖੋ ਐਦਾਂ ਦਾ ਕੁਝ ਵੀ ਨਹੀਂਗਾ ਉੱਥੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਇਹਨਾਂ ਕੋਲ ਫੂਟੇਜ ਆ ਇਹ ਉਹਦੇ ਵਿੱਚ ਹੀ ਚੈੱਕ ਕਰ ਲੈਣ ਇਨਾਂ ਦੇ ਘਰ ਲੱਗੇ ਆ ਮੈਂ ਮੇਨ ਇਹੀ ਕਹੂੰਗਾ ਕਿ ਇਹ ਮੈਡਮ ਨੂੰ ਜਦੋਂ ਇਹ ਗੱਲ ਅਹੀ ਕਹੀ ਕਿ ਅਹੀ ਆਰਟੀਆਈ ਪਾਣਾ ਚਾਹੁੰਦੇ ਆ ਤੇ ਮੈਡਮ ਨੇ ਕਿਹਾ ਤੁਸੀਂ ਰਜਿਸਟਰ ਤੋਂ ਦੇਖ ਲਓ ਇਹ ਦੇਖਨੇ ਆਉ ਤੇ ਕੋਈ ਪ੍ਰੋਬਲਮ ਨਹੀਂ ਕੀ ਹੋਵੇ ਵੀ ਰੋਕ ਲਾਉਂਦੇ ਤੇ ਕਿ ਇੱਕ ਜਿੱਦਾ ਕੁੰਡਿਆ ਮੰਗੂਦਾ ਕਿ ਅੰਕਿਆ ਮਿਲ ਆਵੇ ਚਲੋ ਉੱਥੇ ਸੀਸੀਟੀਵੀ ਕੈਮਰਾ ਲੱਗੇ ਹੋਇਆ ਤੇ ਉੱਥੋਂ ਦੀ ਤੁਸੀਂ ਫੁਟੇਜ ਵੀ ਚੈੱਕ ਕਰ ਸਕਦੇ ਹੋ ਕੋਈ ਬਾਕੀ ਨਾਰਮਲ ਹੁੰਦਾ ਜਦੋਂ ਕਿਸੇ ਦੀ ਜਾਂ ਕੋਈ ਚੋਰੀ ਫੜੀ ਜਾਵੇ ਠੀਕ ਹੈ ਜੀ ਉਥੇ ਜੋ ਵੀ ਹੋਇਆ ਜਾਂ ਕਿਸੇ ਦਾ ਮਤਲਬ ਕੋਈ ਇਦਾਂ ਦਾ ਇਹਨਾਂ ਨੂੰ ਲੱਗਦਾ ਕਿ ਨਹੀਂ ਉਹ ਸਾਹਮਣੇ ਆਣਾ ਚਾਹੀਦਾ ਸਕੂਲ ਦਾ ਕੋਈ ਇਦਾਂ ਦਾ ਤੇ ਇਹ ਆਪੀ ਇਹਨਾਂ ਦੀ ਹੈਗੀ ਕੋਈ ਇਹ ਸਾਰੇ ਮਾਮਲੇ ਸਬੰਧੀ ਕਿਸ ਉੱਚ ਅਧਿਕਾਰੀ ਨਾਲ ਕੋਈ ਨਾਲ ਗੱਲ ਕਰ ਹਾਂਜੀ ਮੇਰੇ ਉੱਚ ਅਧਿਕਾਰੀਆਂ ਨਾਲ ਗੱਲ ਹੋਈ ਹੈ ਜੋ ਕਰਨਗੇ ਮੈਨੂੰ ਮੰਨ ਜੀ